ਆਓ ਜੀ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ ਫਰੀਦ ਵਰਕਸ ਚੈਨਲ ਤੇ। ਦੋਸਤੋ, ਆਹ ਆਪਾਂ ਸਟੀਲ ਦੀ ਰੇਲਿੰਗ ਲਾਈ ਸੀ। ਇਹ ਸਟੀਲ ਦੀ ਰੇਲਿੰਗ ਦਾ ਜੋ ਸਮਾਨ ਆ, ਇਹ ਘਰ ਦੇ ਮਾਲਕ ਨੇ ਖੁਦ ਲਿਆਂਦਾ ਸੀਗਾ। ਉਹ ਘਰ ਦਾ ਮਾਲਕ ਆਪ ਆਸਟ੍ਰੇਲੀਆ ਤੋਂ, ਬਾਹਰਲੀ ਕੰਟਰੀ ਤੋਂ ਯਾਨੀ ਆਇਆ ਹੈ। ਮੈਂ ਦੱਸਣਾ ਤੁਹਾਨੂੰ ਇਹ ਚਾਹੁੰਦਾ, ਅੱਗੇ ਆਪਾਂ ਜੋ ਰੇਲਿੰਗ ਲਾਉਂਦੇ ਹੁੰਦੇ ਆ, ਉਹ ਆਪਣਾ ਵਿਦ ਮਟੀਰੀਅਲ ਹੁੰਦਾ, ਤਿੰਨ ਸੌ ਚਾਰ ਨੰਬਰ ਸਟੀਲ ਹੁੰਦੀ ਆ ਜਿੰਦਲ ਦੀ ਜਾਂ ਦੋ ਸੌ ਦੋ ਹੁੰਦੀ, ਕੋਈ ਵੀ ਆਪਾਂ ਲਾ ਸਕਦੇ ਆ। ਵਿਦ ਮਟੀਰੀਅਲ ਆਪਾਂ ਜੋ ਲਾਉਂਦੇ ਆ, ਅੱਠ ਸੌ ਰੁਪਏ ਫੁੱਟ ਲਾਉਂਦੇ ਆ। ਅਤੇ ਜੋ ਇਹ ਰੇਲਿੰਗ ਲੱਗੀ ਆ, ਇਹ ਰੇਲਿੰਗ ਯਾਨੀ ਉਹ ਸੱਜਣ ਮਿੱਤਰ ਮੈਨੂੰ ਕਹਿਣ ਲੱਗਾ, ਯਾਰ ਜੋ ਇਹ ਰੇਲਿੰਗ ਲਾਉਣੀ ਆ ਇਹ ਯਾਰ ਤੂੰ ਵੀ ਮੈਂ ਤੁਹਾਨੂੰ ਸਮਾਨ ਕੁਛ ਮੇਰੇ ਘਰੇ ਪਿਆ, ਪਾਈਪਾਂ ਵਧੀਆਂ ਪਈਆਂ ਗੋਲ, ਅਤੇ ਕੁਛ ਮੈਂ ਜੋ ਸਮਾਨ ਹੋਊਗਾ ਤੁਹਾਨੂੰ ਮੈਂ ਸ਼ਹਿਰੋਂ ਲਿਆ ਦਿੰਦਾ। ਮੈਂ ਕਿਹਾ ਠੀਕ ਆ ਵੀ ਲਿਆ ਦਿਓ। ਮੈਨੂੰ ਉਹਦਾ ਕੀ ਰੇਟ ਲੱਗੂਗੀ ਰੇਲਿੰਗ? ਮੈਂ ਕਿਹਾ ਵੀ ਇਹ ਰੇਲਿੰਗ ਜੋ ਅਸੀਂ ਲਾਉਂਦੇ ਹਾਂ, ਇਹਦੀ ਬਣਵਾਈ ਡੇਢ ਸੌ ਰੁਪਈਏ ਫੁੱਟ ਹੁੰਦੀ ਆ, ਠੀਕ ਆ। ਹੋਇਆ ਕੀ, ਉਹਨੇ ਸ਼ਹਿਰੋਂ ਪਤਾ ਕੀਤਾ ਜਿਹਤੋਂ ਆਪਾਂ ਸਟੀਲ ਦਾ ਸਮਾਨ ਲੈਂਦੇ ਹਾਂ, ਉਹ ਉਸਨੇ ਉਹਨੂੰ ਆਖਿਆ ਵੀ ਤਕਰੀਬਨ ਸੌ ਰੁਪਈਏ ਸਕੁਏਅਰ ਫੁੱਟ ਰੇਲਿੰਗ ਦਾ ਰੇਟ ਚੱਲਦਾ ਮੈਨੂੰ ਉਹਦਾ, ਠੀਕ ਆ। ਅਤੇ ਮੈਂ ਕਿਹਾ ਯਾਰ ਰਿਵਾਲਵਿੰਗ ਜੇ ਜ਼ਿਆਦਾ ਆ ਵੀ ਸੌ ਰੁਪਈਏ ਦੇ ਵਿੱਚ ਵੀਹ ਫੁੱਟ ਰੇਲਿੰਗ ਬਣਨੀ ਆ, ਅਤੇ ਦੋ ਹਜ਼ਾਰ ਰੁਪਈਏ ਦੇ ਵਿੱਚ ਤਾਂ ਇੱਕ ਦਿਨ 'ਚ ਲੱਗਣੀ ਨਹੀਂ, ਵੀ ਲੇਬਰ ਵੀ ਨਹੀਂ ਬਚਣੀ। ਮੈਂ ਇਹਨੂੰ ਆਖਿਆ ਯਾਰ, ਮੈਂ ਕਿਹਾ ਮੈਨੂੰ ਵਾਰਾ ਨਹੀਂ ਖਾਂਦੀ, ਮੈਂ ਦੋ ਹਜ਼ਾਰ ਵੀ ਸੌ ਰੁਪਈਏ ਫੁੱਟ ਦੇ ਵਿੱਚ ਇਹ ਰੇਲਿੰਗ ਨਹੀਂ ਲਾਉਣੀ। ਮੈਨੂੰ ਉਹਦਾ ਫੇਰ ਮੈਨੂੰ ਉਹਦਾ ਯਾਰ ਆਪਾਂ ਗੇਟ ਵੀ ਤਿਆਰ ਕਰਵਾਉਣਾ, ਅਤੇ ਗੇਟ ਵੀ ਤਿਆਰ ਕਰਵਾਉਣਾ ਤਾਂ ਅੱਗੇ ਸ਼ੈੱਡ ਵੀ ਵੈਲਡਿੰਗ ਕੀਤਾ ਤੁਸੀਂ, ਤੇ ਐਂ ਨਾ ਕਰ, ਲਾ ਦੇ ਰੇਲਿੰਗ। ਯਾਨੀ ਆਪਣਾ ਸੱਜਣ ਮਿੱਤਰ ਘਰਾਂ ਦੇ ਨਜ਼ਦੀਕ ਗੁਆਂਢੀ ਕਹਿ ਸਕਦੇ। ਆਪਣੀਆਂ ਟਾਇਲ ਲੱਗੀ ਸੀ ਪੌੜੀਆਂ ਦੇ ਉੱਪਰ, ਟਾਇਲ ਇੱਕ ਟਾਇਲ ਦੇ ਤੇ ਨੁੱਕਰ 'ਤੇ ਜਾ ਕੇ ਵਜੇ, ਸੱਤ ਟੋਟੇ ਹੋ ਗਏ ਉਹ ਟਾਇਲ ਦੇ, ਠੀਕ ਹੈ। ਇੱਕ ਪਾਸਿਓਂ ਮਨ ਪਰੇਸ਼ਾਨ ਜਿਹਾ ਹੋ ਗਿਆ ਯਾਰ, ਮੈਂ ਕਿਹਾ ਬੰਦਾ ਬਾਹਰੋਂ ਆਇਆ, ਪਤਾ ਨਹੀਂ ਕੀ ਬੋਲੂ ਕੀ ਨਾ ਬੋਲੂ। ਚਲੋ ਮੈਂ ਉਵੇਂ ਜੋੜ ਜਾੜ ਕੇ ਢੱਕਤਾ। ਬਾਅਦ 'ਚ ਪਤਾ ਲੱਗ ਗਿਆ, ਕਹਿੰਦੇ ਤੁਸੀਂ ਸਾਡੀ ਟਾਇਲ ਤੋੜਤੀ। ਚੱਲ ਉਹਨਾਂ ਬੰਦੇ ਨੇ ਪੈਸੇ ਤਾਂ ਨਹੀਂ ਕੱਟੇ, ਪਰ ਗੱਲ ਇਹ ਕਰਦੇ ਆ, ਇੱਕ ਤਾਂ ਯਾਰ ਘੱਟ ਰੇਟ ਦੇ ਵਿੱਚ ਮਜ਼ਾ ਨਹੀਂ ਆਉਂਦਾ ਕੰਮ ਕਰਨ ਦਾ, ਹੈ ਨਾ? ਵੀ ਡੇਢ ਸੌ ਰੁਪਈਏ ਤੋਂ ਮੈਂ ਬਾਅਦ 'ਚ ਪਛਤਾਵਾਂ, ਡੇਢ ਸੌ ਰੁਪਈਏ ਤੋਂ ਘੱਟ ਆਪਾਂ ਪੈਸੇ ਨਹੀਂ ਲੈਣੇ ਸੀਗੇ, ਕਿਉਂਕਿ ਜਿੱਥੇ ਇੱਕ ਦਿਨ ਲੱਗਿਆ, ਡੇਢ ਦਿਨ ਲੱਗ ਜਾਂਦਾ, ਪਰ ਕੰਮ ਦੀ ਕੁਆਲਿਟੀ ਹੁੰਦੀ ਅਤੇ ਸ਼ਾਇਦ ਇਹ ਟਾਇਲ ਨਾ ਟੁੱਟਦੀ। ਬਾਕੀ ਮਕਾਨ ਮਾਲਕ ਨੂੰ ਵੀ ਚਾਹੀਦਾ ਵੀ ਭਾਈ ਮਿਸਤਰੀ ਨੂੰ ਜਦੋਂ ਤੁਸੀਂ ਇੰਨੇ ਪੈਸੇ ਕੋਠੀ 'ਤੇ, ਹਵੇਲੀ 'ਤੇ, ਮਕਾਨ 'ਤੇ ਲਾਉਣ ਲੱਗੇ ਆ, ਮਿਸਤਰੀ ਲੇਬਰ ਪਿੱਛੇ ਐਂ ਨਾ ਕਰਿਆ ਕਰੋ ਯਾਰ, ਮਿਸਤਰੀ ਲੇਬਰ ਪਿੱਛੇ ਐਂ ਮਰਿਆ ਨਾ ਕਰੋ। ਮਿਸਤਰੀ ਨੂੰ ਪੈਸੇ ਦਿਓ ਫੁੱਲ, ਕਿਉਂਕਿ ਉਹਨੇ ਬੱਚੇ ਪਾਲਣੇ ਆ। ਅਤੇ ਕੰਮ ਦੀ ਕੁਆਲਿਟੀ ਵੇਖੋ, ਅਤੇ ਹਜ਼ਾਰ ਰੁਪਈਆ ਟਾਇਲ 'ਤੇ ਲਾ ਕੇ ਕੋਈ ਫਾਇਦੇ ਵਾਲੀ ਗੱਲ ਨਹੀਂ।